ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਜੌਆਂ ਦੀ, ਜਿਹਦੇ ਸੱਤੂ ਬਣਦੇ ਹਨ ਅਤੇ ਇਸ ਦੇ ਕਿੰਨੇ ਫਾਇਦੇ ਹਨ, ਮੈਂ ਦੱਸਣ ਦੀ ਕੋਸ਼ਿਸ਼ ਕਰਾਂਗਾ। ਅਗਰ ਇਹ ਵੀਡੀਓ ਮੇਰੀ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਦੇਖੋ, ਜਿਹੜੇ ਜੌਂ ਨੇ, ਇਹਨਾਂ ਨੂੰ ਪਹਿਲਾਂ ਅਸੀਂ ਇਸ ਦੇ ਵਿੱਚ ਕੜਾਹੀ ਦੇ ਵਿੱਚ ਪਾ ਕੇ ਅਸੀਂ ਇਹਨਾਂ ਨੂੰ ਭੁੰਨ ਰਹੇ ਹਾਂ। ਅਸੀਂ ਜਵਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਹੈ। ਜਵਾਂ ਨੂੰ ਜਦੋਂ ਇਹ ਠੰਡੇ ਹੋ ਜਾਣਗੇ, ਅਸੀਂ ਇਸ ਨੂੰ ਗ੍ਰਾਈਂਡ ਕਰਾਂਗੇ ਤਾਂ ਕਿ ਇਸ ਦਾ ਪਾਊਡਰ ਬਣ ਸਕੇ। ਦੇਖੋ, ਇਹ ਜਿਹੜੇ ਨੇ ਜੌਂ, ਪਹਿਲਾਂ ਅਸੀਂ ਇਹਨਾਂ ਨੂੰ ਗਰਮ ਕੀਤਾ, ਫਿਰ ਅਸੀਂ ਇਹਨਾਂ ਨੂੰ ਠੰਡਾ ਹੋਣ ਤੇ ਇਸ ਨੂੰ ਗ੍ਰਾਈਂਡ ਕੀਤਾ ਹੈ। ਹੁਣ ਇਹ ਜਵਾਂ ਦਾ ਜਿਹੜਾ ਆਟਾ ਹੈ, ਉਹ ਬਣ ਗਿਆ ਹੈ। ਇਸ ਨੂੰ ਕਹਿੰਦੇ ਹਨ ਸੱਤੂ। ਇਸ ਨੂੰ ਸੱਤੂ ਕਹਿੰਦੇ ਹਨ। ਇਸ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ ਹੈ, ਉਹ ਮੈਂ ਦੱਸਾਂਗਾ ਔਰ ਇਹਦੇ ਕੀ ਫਾਇਦੇ ਹਨ, ਉਸ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ। ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਜੌਂ ਤੇ ਤੇ ਇਸ ਦੇ ਸੱਤੂ ਵੀ ਬਣਦੇ ਹਨ ਤੇ ਜੌਂ ਆਮ ਤੌਰ ਤੇ ਠੰਡੇ ਹੁੰਦੇ ਹਨ ਅਤੇ ਜਿਨ੍ਹਾਂ ਦੇ ਜਿਗਰ ਵਿੱਚ ਗਰਮੀ ਪੈ ਜਾਂਦੀ ਹੈ, ਉਹਨਾਂ ਨੂੰ ਜੌਂ ਦੇ ਸੱਤੂ ਜਿਹੜੇ ਨੇ, ਉਸ ਨੂੰ ਲੈਣਾ ਚਾਹੀਦਾ ਹੈ। ਜਿਵੇਂ ਪਹਿਲਾਂ ਦੱਸਿਆ ਗਿਆ ਹੈ ਕਿ ਜੌਂ ਨੂੰ ਭੁੰਨਣਾ, ਭੁੰਨਣ ਤੋਂ ਬਾਅਦ ਉਸ ਨੂੰ ਗ੍ਰਾਈਂਡ ਕਰਨਾ ਹੈ ਤੇ ਉਹ ਸੱਤੂ ਬਣਦੇ ਹਨ। ਸੱਤੂ ਜਿਗਰ ਦੀ ਗਰਮੀ ਕੱਢਣ ਵਾਸਤੇ ਬਹੁਤ ਹੀ ਵਧੀਆ ਹੈ। ਕੁਦਰਤ ਨੇ ਦੇਖੋ ਸਾਨੂੰ ਸਾਰੀਆਂ ਚੀਜ਼ਾਂ ਦਿੱਤੀਆਂ ਹਨ, ਪਰ ਅਸੀਂ ਇਸਤੇਮਾਲ ਨਹੀਂ ਕਰਦੇ। ਅਗਰ ਅਸੀਂ ਜੌਂ ਦਾ ਪਾਣੀ ਵੀ ਪੀਂਦੇ ਹਾਂ, ਲਗਾਤਾਰ ਇੱਕ ਮਹੀਨਾ ਜੌਂ ਦਾ ਪਾਣੀ ਪੀ ਲਓ, ਤਾਂ ਤੁਹਾਨੂੰ ਆਮ ਤੌਰ ਤੇ ਇਮਿਊਨਿਟੀ ਜਿਹੜੀ ਹੈ ਤੁਹਾਡੀ ਸਟਰੋਂਗ ਹੋ ਜਾਏਗੀ, ਭਾਰ ਤੁਹਾਡਾ ਘੱਟ ਜਾਏਗਾ ਅਤੇ ਹਾਜ਼ਮਾ ਠੀਕ ਹੋ ਜਾਏਗਾ। ਬਦਹਜ਼ਮੀ, ਖੱਟੇ ਡਕਾਰ, ਜਲਨ, ਇਹ ਤੁਹਾਡੀ ਬਿਲਕੁਲ ਠੀਕ ਹੋ ਜਾਏਗੀ। ਤੇ ਬੀਪੀ ਜਿਹੜਾ ਜਿਨ੍ਹਾਂ ਦਾ ਵਾਧਾ ਘਟਦਾ, ਬੀਪੀ ਵੀ ਬਿਲਕੁਲ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਜੇ ਅਸੀਂ ਜੌਂ ਦਾ ਪਾਣੀ ਪੀਂਦੇ ਹਾਂ ਜਾਂ ਸੱਤੂ ਖਾਂਦੇ ਹਾਂ, ਤਾਂ ਸਾਨੂੰ ਆਮ ਤੌਰ ਤੇ ਦੇਖਿਆ ਜਾਏ ਤੇ ਜਿਹੜੇ ਅੰਦਰ ਸਾਡੇ ਜ਼ਹਿਰੀਲੇ ਪਦਾਰਥ ਹਨ, ਉਹਨਾਂ ਨੂੰ ਕੱਢਣ ਵਿੱਚ ਬਹੁਤ ਮਦਦ ਕਰਦਾ ਹੈ। ਬਾਕੀ ਜਿਨ੍ਹਾਂ ਦਾ ਆਮ ਤੌਰ ਤੇ ਸ਼ੂਗਰ ਲੈਵਲ ਠੀਕ ਨਹੀਂ ਰਹਿੰਦਾ, ਉਹਨਾਂ ਨੂੰ ਜੌਂ ਦੀ ਰੋਟੀ ਜਿਹੜੀ ਆ ਉਹ ਖਾਣੀ ਚਾਹੀਦੀ ਹੈ। ਜੌਂ ਦੀ ਰੋਟੀ ਖਾਣ ਨਾਲ ਉਹ ਬਿਲਕੁਲ ਉਹਨਾਂ ਦੀ ਸ਼ੂਗਰ ਜਿਹੜੀ ਆ ਉਹ ਠੀਕ ਹੋ ਜਾਏਗੀ। ਇਸ ਤੋਂ ਇਲਾਵਾ ਅਗਰ ਜੇ ਕਬਜ਼ ਰਹਿੰਦੀ ਹੈ, ਤਾਂ ਕਬਜ਼ ਦਾ ਜਿਹੜਾ ਇਲਾਜ ਹੈ ਉਹ ਜੌਂ ਹੀ ਪੀਣੇ ਚਾਹੀਦੇ ਹਨ, ਜਾਂ ਤੁਹਾਨੂੰ ਜੌਆਂ ਦਾ ਪਾਣੀ ਜਿਹੜਾ ਉਹ ਪੀਣਾ ਚਾਹੀਦਾ ਹੈ। ਤੇ ਕਬਜ਼ ਤੇ ਦੂਰ ਕਰਦਾ ਹੀ ਕਰਦਾ ਹੈ, ਕਿਡਨੀ ਨੂੰ ਵੀ ਇਹ ਸਾਫ਼ ਕਰਦਾ ਹੈ। ਜੇ ਪੇਟ ਵਿੱਚ ਰਸੋਲੀਆਂ ਹਨ ਤਾਂ ਤੁਸੀਂ ਇਸ ਦਾ ਇਸਤੇਮਾਲ ਕਰੋ। ਅਗਰ ਜੇ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਤਾਂ ਛੇ ਮਹੀਨੇ ਜੌਂ ਦੀ ਰੋਟੀ ਜਿਹੜੀ ਹੈ ਉਹ ਖਾ ਕੇ ਦੇਖੋ, ਤੁਹਾਡਾ ਭਾਰ ਵੀ ਜਿਹੜਾ ਉਹ ਘਟ ਜਾਏਗਾ। ਬਾਕੀ ਇਸ ਨੂੰ ਪਵਿੱਤਰ ਅਨਾਜ ਮੰਨਿਆ ਗਿਆ ਹੈ ਤੇ ਇਹ ਸਾਡੇ ਸਰੀਰ ਦੀ ਫੈਟ ਜਿਹੜੀ ਹੈ ਉਹ ਘੱਟ ਕਰਦੀ ਹੈ। ਇਸ ਤੋਂ ਇਲਾਵਾ ਸਾਡੀ ਇਮਿਊਨਿਟੀ ਜਿਹੜੀ ਹੈ ਉਹਨੂੰ ਸਟਰੋਂਗ ਕਰਦੀ ਹੈ। ਕੁਦਰਤ ਨੇ ਸਾਨੂੰ ਅਜਿਹਾ ਭੋਜਨ ਦਿੱਤਾ ਹੋਇਆ ਹੈ ਕਿ ਜਿਹੜਾ ਹੋਰ ਆਮ ਮੈਡੀਸਨ ਦੇ ਵਿੱਚ ਨਹੀਂ ਮਿਲਦਾ, ਜੋ ਇਸ ਦੇ ਵਿੱਚ ਮਿਲਦਾ ਹੈ। ਜਿਵੇਂ ਸੋਨਾ ਚਾਂਦੀ ਦਾ ਪਾਣੀ ਪੀਣ ਨਾਲ ਬਹੁਤ ਬੈਨੀਫਿਟ ਹਨ, ਇਸੇ ਤਰ੍ਹਾਂ ਅਗਰ ਅਸੀਂ ਜੌਂ ਦਾ ਵੀ ਪਾਣੀ ਪੀਏ ਤਾਂ ਇਹ ਸਾਡੇ ਸਰੀਰ ਲਈ ਬਹੁਤ ਗੁਣਕਾਰੀ ਹੈ। ਖੂਨ ਦੀ ਕਮੀ ਨੂੰ ਦੂਰ ਕਰਦਾ ਹੈ, ਫਾਈਬਰ ਇਸ ਵਿੱਚ ਬਹੁਤ ਹੁੰਦਾ ਹੈ। ਇਸ ਤੋਂ ਇਲਾਵਾ ਤੁਸੀਂ ਐਨਰਜੀ ਇਹ ਦਿੰਦਾ ਹੈ। ਇੱਕ ਵਾਰੀ ਜੌਂ ਦਾ ਤੁਸੀਂ ਸ਼ਰਬਤ ਪੀ ਲਓ, ਤੇ ਤੁਹਾਨੂੰ ਸਾਰੀ ਦਿਹਾੜੀ ਭੁੱਖ ਨਹੀਂ ਲੱਗੇਗੀ। ਬਾਕੀ ਆਮ ਤੌਰ ਤੇ ਦੇਖਿਆ ਜਾਏ ਤੇ ਜਿਹੜੇ ਜੌਂ ਨੇ, ਇਹ ਖੱਟੇ ਡਕਾਰ, ਜਲਨ, ਬਦਹਜ਼ਮੀ, ਅਗਰ ਇਹਦਾ ਪਾਣੀ ਪੀਂਦੇ ਹੋ ਤਾਂ ਉਹ ਵੀ ਇਹ ਠੀਕ ਹੋ ਜਾਏਗਾ। ਬਾਕੀ ਗਰਮੀ ਨੂੰ ਸ਼ਾਂਤ ਕਰਨ ਵਾਸਤੇ ਆਮ ਤੌਰ ਤੇ ਜਿਹੜਾ ਜੌਂ ਨੇ ਉਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਹੋ ਸਕੇ ਜੇ ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਸਤਿ ਸ੍ਰੀ ਅਕਾਲ ਜੀ।